ਕਾਕਾ ਤੰਨੂ ਕਿਨੇ ਕਿਹਾ ਸੀ ਸ਼ਰਤ ਲਗਾਉਣ ਨੂੰ ਹੁਣ ਤਾਂ ਹੋ ਗਿਆ ਨਾ ਬਿਮਾਰ ਨਾ ਨਹਾਉਂਦਾ ਠੰਡੇ ਪਾਣੀ ਦੇ ਨਾਲ ਪੰਜਾਬ ਚ ਅੱਜਕੱਲ ਸਭ ਤੋਂ ਜ਼ਿਆਦਾ ਠੰਡ ਪਿਛਲੇ ਕਈ ਸਾਲਾਂ ਚ ਠੰਡ ਨਹੀਂ ਪਈ ਉਹ ਪੈ ਰਹੀ ਹੈ ਤੇ ਅੱਜ ਤੁਸੀਂ ਠੰਡੇ ਪਾਣੀ ਨਾਲ ਨਹਾਤੇ ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਪਾਣੀ ਨਾਲ ਨਹਾਉਣ ਦੀ ਕੀ ਜ਼ਰੂਰਤ ਹੈਗੀ ਸੀ ਕਿਉਂ ਨਹਾਤੇ ਘਰੇ ਹੀ ਗਰਮ ਨਹੀਂ ਹੋਇਆ ਕੀ ਹੋਇਆ ਮਜ਼ਾਕ ਮਜ਼ਾਕ ਕਰਨਾ ਮਜ਼ਾਕ ਮਜ਼ਾਕ ਦੇਖੋ ਬੇਟਾ ਆਹ ਮਜ਼ਾਕ ਬਹੁਤ ਭਾਰੀ ਪੈਂਦਾ ਹੈ ਠੰਡ ਦਾ ਇੰਨਾ ਜ਼ਿਆਦਾ ਹੋ ਗਿਆ ਕਿ ਸਭ ਤੋਂ ਪਹਿਲਾਂ ਜਦੋਂ ਠੰਡ ਲੱਗਦੀ ਹੈ ਬਾਡੀ ਦਾ ਬੀਪੀ ਫਾਲ ਹੋ ਗਿਆ ਠੀਕ ਹੈ ਉਸਨੂੰ ਦੌਰਾ ਪੈ ਜਾਂਦਾ ਹੈ ਠੀਕ ਹੈ ਘੱਟੋ ਘੱਟ ਆਪਾਂ ਨੂੰ ਠੰਡ 'ਚ ਇੰਨੀ ਕੋਸ਼ਿਸ਼ ਕਰਨੀ ਚਾਹੀਦੀ ਜਾਂ ਤਾਂ ਗਰਮ ਪਾਣੀ ਨਾਲ ਨਹਾਓ ਤਾਂ ਨਾ ਵੀ ਲੈ ਠੰਡੇ ਨਾਲ ਤਾਂ ਨਾਲ ਦੇ ਨਾਲ ਕੱਪੜੇ ਪਾਓ ਅੰਦਰ ਹੀ ਨਾ ਹੋਣਾ ਚਾਹੀਦਾ ਨਹੀਂ ਤਾਂ ਨਹਾਓ ਨਾ ਅੱਜ ਜਿਹੜਾ ਨੌਜਵਾਨ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਇਸ ਨੌਜਵਾਨ ਨੇ ਠੰਡੇ ਪਾਣੀ ਦੇ ਨਾਲ ਨਹਾਉਣ ਦੀ ਕਿਸੇ ਮੁੰਡੇ ਦੇ ਨਾਲ ਸ਼ਰਤ ਲਗਾਈ ਸੀ ਤੇ ਸ਼ਰਤ ਉਸ ਵੇਲੇ ਮਹਿੰਗੀ ਪੈ ਗਈ ਜਦੋਂ ਇਹ ਨੌਜਵਾਨ ਠੰਡੇ ਪਾਣੀ ਦੇ ਨਾਲ ਨਹਾਉਂਦਾਂ ਨੂੰ ਹੁੰਦਾ ਨਾ ਹੁੰਦਾ ਬਿਹੋਸ਼ ਹੋ ਗਿਆ ਤੇ ਬੀਪੀ ਲੋ ਹੋ ਗਿਆ ਤੇ ਜਿਸ ਤੋਂ ਬਾਅਦ ਹਸਪਤਾਲ ਦਾ ਹੱਕਲ ਕਰਵਾਇਆ ਅਤੇ ਪੈਰਾਂ ਦੀ ਮ사ਜ ਕਰਕੇ ਹੀਟਰ ਲਗਾ ਕੇ ਇਸ ਨੌਜਵਾਨ ਨੂੰ ਸੇਕ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਇਹ ਨੌਜਵਾਨ ਹੋਸ਼ ਦੇ ਵਿੱਚ ਆ ਗਿਆ ਇਸ ਨੌਜਵਾਨ ਦੇ ਕਾਰਨਾਮੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਬਾਕਸ ਵਿੱਚ ਦੱਸੋ ਉਹ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੀ ਨਾਲ ਨਹਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ ਨਹਾ ਕੇ ਵੀ ਇਹ ਛਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੇ ਨੂੰ ਨਹਾਇਆ ਬੰਦੇ ਦਾ ਬਾਡੀ ਮਾਸ ਘੱਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਉਹ ਬਾਡੀ ਇੱਕਦਮ ਵੈਜੋਕਨਸਟ੍ਰਕਸ਼ਨ ਚਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੈਂਟੇਨ ਹੀ ਕਰਨਾ ਪੈਂਦਾ ਹੁੰਦਾ ਬਾਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬਾਡੀ ਨੂੰ ਠੰਡ ਲੱਗੀ ਵੈਜੋਕਸਟ੍ਰਕਸ਼ਨ ਹੋਈ ਉਹਦੀ ਰੈਸਪੀਰੇਟਰੀ ਐਫਰਟ ਘਟ ਗਿਆ ਉਸ ਦਾ ਬੇਹੋਸ਼ ਹੋ ਗਿਆ ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ ਸਾ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦਾ ਬਾਡੀ ਮਾਸ ਇੰਡੈਕਸ ਘੱਟ ਹੈ ਉਹ ਘਟੋ ਘਟ ਬਾਹਰ ਨਾ ਨਿਕਲਨ ਅਰ ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕੱਪੜੇ ਪਾ ਕੇ ਜਾਣ। ਅਗਰ ਪੂਰੇ ਕੱਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦੁਆਰਾ ਵੀ ਪੈ ਸਕਦਾ ਹੈ। ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ ਹੈ। ਪਾਸਾ ਖੜ ਸਕਦਾ ਹੈ। ਇਸ ਕੀ ਹੁੰਦਾ ਬੰਦਾ ਠੰਡ ਚ ਪਾਣੀ ਨਹੀਂ ਪੀਂਦਾ। ਪਾਣੀ ਇੱਕ ਮੇਨ ਕੰਪੋਨੈਂਟ ਹੈ ਬੋਡੀ ਦਾ ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ। ਉਸ ਨਾਲ ਕੀ ਹੁੰਦਾ ਇੱਕ ਹਾਰਟ ਅਟੈਕ ਨਹੀਂ ਹੁੰਦਾ। ਲੋਕ ਕੀ ਕਹਿੰਦੇ ਠੰਡ ਚ ਪਾਣੀ ਨਹੀਂ ਪੀਂਦੇ। ਪਾਣੀ ਨਹੀਂ ਪੀਂਦੇ ਕਿ ਬਾਰ ਬਾਰ ਪਿਸ਼ਾਬ ਜਾਣਾ ਪੈਂਦਾ ਇਸ ਕਰਕੇ ਜਿਆਦਾ ਨਹੀਂ ਪੀਂਦੇ। ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ ਖੂਨ ਗਾੜਾ ਉਹਨ ਕੋਈ ਪਾਸਾ ਘੜ ਸਕਦਾ ਜਿੰਨੀ ਵੀ ਅਬਡੋਮਿਨਬਿਲਟੀਜ਼ ਦੌਰਾ ਪੈ ਸਕਦਾ ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ ਘੱਟੋ ਘੱਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ ਜਿਨ੍ਹਾਂ ਨੂੰ ਡਿਊਟੀ ਜਾਣੀ ਹੈ ਆਪਦੀ ਡਿਊਟੀ ਤੇ ਪਹੁੰਚਣ ਸਕੂਲ ਦੇ ਬੱਚੇ ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਏ ਨਮੂਨਿਆਂ ਦੇ ਚਾਂਸਸ ਰੈਸਪੀਰੀਟਰੀ ਇਲਨੈਸ ਦੇ ਚਾਂਸਸ ਠੀਕ ਹੈ ਬੁਖਾਰ ਸਾਰੀ ਜਿਹੜੀ 올ਡ ਏਜ ਹਾਰਟ ਅਟੈਕ ਪਾਸਾ ਖੜਨਾ ਆ ਸਾਰੇ ਇਸ ਦੀ ਲੰਗ ਡਿਜ਼ੀਜ਼ ਸਾਰੇ ਇਸ ਦੇ ਕਾਂਸਕਵੈਂਸਸ ਆ ਗਏ ਸਰ ਕਿਤਨਾ ਕਿਤੇ ਜਿਹੜਾ ਠੰਡਾ ਪਾਣੀ ਪਾਇਆ ਇਸ ਦੇ ਕਰਕੇ ਤਾਂ ਬਲੱਡ ਸਰਕੂਲੇਸ਼ਨ ਰੁਕ ਗਿਆ ਹਾਂਜੀ ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕਰਦੀ ਏ ਠੰਡ ਤੋਂ ਬਚਾ ਵੈਸੋ ਕੰਸਟ੍ਰਕਸ਼ਨ ਹੋ ਜਾਂਦੀ ਏ ਠੀਕ ਹੈ ਉਹ ਜਦੋਂ ਵੈਸੋ ਕੰਸਟ੍ਰਕਸ਼ਨ ਹੋਈ ਤੇ ਰਿਫਲੈਕਸਲੀ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਉਸ ਨਾਲ ਇੱਕ ਵਾਰੀ ਇਹ ਜਿਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ ਬਾਡੀ ਮਸਲ ਕੰਟ੍ਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ ਉਸ ਨਾਲ ਇੱਕ ਵਾਰੀ ਬੇਹੋਸ਼ ਹੋ ਗਿਆ ਵੇਜ਼ੋਵਹੀਕਲ ਕਹਿੰਦੇ ਡੂ ਟੂ ਕੋਲਡ ਸਰ ਉਹ ਨੌਜਵਾਨ ਸਹੀ ਠੀਕ ਹੈ ਬੀਪ ਇਸਮ ਬਿਲਕੁਲ ਠੀਕ ਹੈ ਪੂਰੀ ਹੀਟ ਹੈ ਠੀਕ ਹੈ ਇਹਨੂੰ ਘੰਟਾ ਦੋ ਘੰਟਾ ਕਟੋਟ ਲੱਗਣਗੇ ਕਿਉਂਕਿ ਕੋਈ ਜਿਹੜੀ ਆਕਸੀਜਨ ਸਪਲਾਈ ਘਟੀ ਹੈ ਉਹਨੂੰ ਅਸੀਂ ਆਕਸੀਜਨ ਲਾਵਾਂਗੇ ਫਿਸਟ ਇਹਨਾਂ ਦੀ ਆਕਸੀਜਨ ਵੀ ਲਾਓ ਠੀਕ ਹੈ 2-3 ਘੰਟੇ ਇਹਨਾਂ ਨੂੰ ਰੱਖਾਂਗੇ ਜਦੋਂ ਟੈਂਪਰੇਚਰ ਨਾਰਮਲ ਹੋ ਗਿਆ ਚਾਚੂ ਫੂਡ ਦੇਤਾ ਉਲਟੀ ਨਹੀਂ ਕਿਉਂਕਿ ਵੋਮਟਿੰਗ ਵੀ ਇਸ ਨਾਲ ਟ੍ਰਿਗਰ ਹੋ ਜਾਂਦੀ ਹੈ ਸਪਾਸਮ ਚੱਲ ਜਾਂਦੀ ਮਤਲਬ